ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ mannbathindeaala। ਆ ਬਾਬੇ ਦੇ ਘਲਾੜੇ ਬਾਰੇ ਤਾਂ ਤੁਹਾਨੂੰ ਪਤਾ ਹੀ ਆ ਹਨਾ, NH7 road ਤੇ ਆ, ਲਹਿਰੇ ਬੇਗੇ ਦੇ ਕੋਲ। ਪਿਛਲੀ ਵਾਰੀ ਬਾਬੇ ਨੇ ਇੰਨਾ ਸ਼ੁੱਧ ਤੇ ਪਿਓਰ ਗੁੜ ਬਣਾ ਕੇ ਵੇਚਿਆ ਵੀ ਗੁੜ ਪੂਰਾ ਹੀ ਨਹੀਂ ਆਇਆ, ਨਾਲ ਦੀ ਨਾਲ ਹੀ ਵਿਕ ਗਿਆ। ਤੇ ਹੁਣ ਬਾਬੇ ਨੇ ਨਾਲ ਰਸੋਈ ਦੀਆਂ ਦੂਜੀਆਂ ਵਸਤਾਂ ਦਾ ਕੰਮ ਸ਼ੁਰੂ ਕਰਿਆ, ਜਿਹੜੀਆਂ ਬਹੁਤ ਪਿਓਰ ਸ਼ੁੱਧ ਕੁਆਲਿਟੀ ਨੂੰ ਮੁੱਖ ਰੱਖ ਕੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇਹ ਕੀ ਤੁਹਾਡੇ ਬ੍ਰਾਂਡ ਦਾ ਨਾਮ ਹੈ? ਸਾਨੂੰ ਕੱਲੀ ਕੱਲੀ ਚੀਜ਼ ਬਾਰੇ ਦੱਸੋ ਜੀ।
ਇਹ ਦੱਸਦਾ ਮਾਨ, ਇਧਰਲੇ ਪਾਸੇ ਆ ਜਾ ਤੂੰ।
ਹਾਂਜੀ।
ਬ੍ਰਾਂਡ ਦਾ ਨਾਮ ਆਪਣੇ ਦਾ ਹੈਗਾ ਦਾਦੀ ਮਾਂ।
ਦਾਦੀ ਮਾਂ, ਦਾਦੀ ਮਾਂ ਮਸਾਲੇ।
ਹਾਂ, ਮਸਾਲੇ, ਦਾਦੀ ਮਾਂ ਤੇਲ ਤੇ ਦੇਸੀ ਘਿਓ, ਮਲਟੀਗ੍ਰੇਨ ਆਟਾ, ਬੇਸਣ।
ਹਾਂ ਹਾਂ,
ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਦੱਸਦਾ। ਆਹ ਦੇਸੀ ਘਿਓ ਆਪਣਾ
ਠੀਕ ਹੈ ਜੀ। ਘਰ ਦਾ।
ਕਰਦਾ। ਇਹ ਦੇਸੀ ਘਿਓ ਜਿਹੜਾ ਵੀ ਬੰਦਾ ਲੈ ਕੇ ਜਾਊ, ਜਿਹੜਾ ਵੀ ਖਾਊ, ਜੇ ਉਹਨੂੰ ਨਾ ਕੇਰਾਂ ਦਾਦੀ ਨਾਨੀ ਜਿਹੜਾ ਘਿਓ ਪੁਰਾਣੇ ਟਾਈਮਾਂ 'ਚ ਜਦੋਂ ਕਿਸੇ ਨੇ 10-20 ਸਾਲ ਪਹਿਲਾਂ ਜਾਂ ਅੱਜ ਕੋਈ ਸਚਿਆਰੀ ਬੁੜੀ ਬਣਾਉਂਦੀ ਹੈ, ਉਹਦੀ ਯਾਦ ਆਈ ਤਾਂ ਆਪਾਂ ਦੇਣਦਾਰ ਆ, ਖੁੱਲਿਆ ਖਲਾਇਆ ਵਾਪਸ ਆ।
ਹੂੰ ਹੂੰ ਬਣਾਉਂਦੀਆਂ ਜੀ। ਓਕੇ।
ਉਦੋਂ ਬਾਅਦ ਆਪਣੇ ਕੋਲੇ ਪੀਲੀ ਸਰੋਂ ਦਾ ਤੇਲ ਹੈ,
ਪੀਲੀ ਸਰੋਂ ਦਾ ਤੇਲ, ਹਾਂ, ਇਹ ਲੱਗਦਾ ਸ਼ਹਿਦ ਹੁੰਦਾ ਨਾ।
ਸ਼ਾਇਦ ਹੁੰਦਾ ਹੈ।
ਹਾਂ।
ਇਹ ਤੇਲ ਦਾ ਕਾਰਨ ਕੀ ਹੈ?
ਹੂੰ ਹੂੰ
ਇਹਦਾ ਤੇਲ ਦਾ ਕਾਰਨ ਇਹ ਹੈ ਵੀ ਇਹ ਕੋਲਡ ਪ੍ਰੈਸ ਕੋਲੂ ਚ ਕੱਢਿਆ ਗਿਆ। ਸਹੀ ਮਾਇਨੇ 'ਚ ਜਿਹੜਾ ਕੋਲਡ ਪ੍ਰੈਸ ਹੁੰਦਾ ਲੱਕੜ ਦਾ ਕੋਲੂ।
ਠੀਕ ਹੈ ਜੀ,
ਹਾਂ, ਆਹ ਕਾਲੀ ਸਰੋਂ ਦਾ ਤੇਲ ਹੈ, ਇਹ ਵੀ ਉਸੇ ਪ੍ਰੋਸੈਸ ਨਾਲ ਬਣਿਆ ਹੋਇਆ।
ਠੀਕ ਹੈ, ਠੀਕ ਹੈ।
ਆਹ ਆਪਣੇ ਕੋਲੇ ਹੈਗੀ ਲਾਲ ਮਿਰਚ। ਇਹ ਆਪਣੇ ਕੋਲੇ ਦੋ ਤਰ੍ਹਾਂ ਦੀ ਹੈ, ਇੱਕ ਕੌੜੀ ਇੱਕ ਮਿੱਠੀ।
ਲਾਲ ਮਿਰਚ ਇਹ ਕਿਹੜੀ ਹੈ?
ਇਹ ਕੌੜੀ ਹੈ ਮਿਰਚ, ਮਿੱਠੀ ਵੀ ਹੈਗੀ ਆਪਣੇ ਕੋਲੇ।
ਹਾਂ,
ਇਹ ਮਿਰਚ ਤੁਸੀਂ ਜਦੋਂ ਦੇਖੋਗੇ ਇਸ ਤਰ੍ਹਾਂ ਬਰੀਕ ਨਹੀਂ ਹੈਗੀ, ਗ੍ਰਾਈਂਡਰ ਨਾਲ ਨਹੀਂ ਪੀਸੀ ਵੀ, ਇਹ ਮੋਟੀ ਹੈ
ਜਿਵੇਂ ਕੁੱਟ ਕੇ ਪੀਸੀ ਹੁੰਦੀ ਹੈ।
ਕੁੱਟ ਕੇ। ਜਿਹੜੀਆਂ ਉਹ ਜਿਵੇਂ ਆਪਣੇ ਪੁਰਾਣੇ ਉਖਲੀ 'ਚ ਕੁੱਟਦੇ ਹੁੰਦੇ ਸੀ ਹਨਾ, ਉਸ ਤਰ੍ਹਾਂ ਦੀਆਂ ਮਸ਼ੀਨਾਂ ਹੁਣ।
ਹਾਂ। ਅੱਛਾ, ਇਹਦੇ ਸਵਾਦ ਨੂੰ ਨਹੀਂ ਮਾਰਿਆ ਗਿਆ।
ਸਵਾਦ ਨੂੰ ਨਹੀਂ ਮਾਰਿਆ ਗਿਆ, ਨਾ ਹੀ ਕੋਈ ਪਰਜੇਵੇਟਿਵ ਪਾਇਆ, ਨਾ ਹੀ ਕੋਈ ਰੰਗ ਕਲਰ ਪਾਇਆ ਇਹਦੇ 'ਚ।
ਠੀਕ ਹੈ ਜੀ, ਠੀਕ ਹੈ ਜੀ ਜੀ।
ਹਾਂ, ਇਹ ਬਿਲਕੁਲ ਨੈਚੁਰਲ ਹੈ। ਆਹ ਹਲਦੀ ਹੈ, ਇਹ ਹਲਦੀ ਤੁਹਾਨੂੰ ਜਿੰਨੀ ਪੈਕਟ 'ਚ ਪਈ ਸੋਹਣੀ ਲੱਗਦੀ ਹੈ, ਉਦੋਂ ਕਿਤੇ 1000 ਗੁਣੇ ਸਵਾਦ ਵੀ ਹੈ।
ਓਕੇ।
ਹਾਂ,
ਇਹ ਸਾਰੀਆਂ ਜਿਵੇਂ ਰਾਜਸਥਾਨ ਸਾਈਡ ਤੋਂ ਤੁਸੀਂ ਇਕੱਠੀਆਂ ਕਰੀਆਂ?
ਸਾਰੀਆਂ ਜੋਧਪੁਰ ਰਾਜਸਥਾਨ ਸਾਈਡ ਤੋਂ। ਆਹ ਮਸਾਲਾ, ਕੋਈ ਚੀਜ਼ ਤੁਹਾਨੂੰ ਐ ਨਹੀਂ ਲੱਗੂ ਵੀ ਬਾਹਲੀ ਬਰੀਕ ਤੇ ਨਜਾਇਜ਼ ਮੈਦੇ ਵਾਂਗੂ ਕਰੀ ਪਈ ਆ, ਵੀ ਮਿਕਸੀ ਮੁਕਸੀ ਨਾਲ ਗ੍ਰਾਈਂਡ ਕਰੀ ਵੀ ਹੈ।
ਓਕੇ। ਆਏ ਮਸਾਲਾ। ਅੱਛਾ, ਮੰਨ ਲੈ ਗਏ ਜੇ ਨਹੀਂ ਪਸੰਦ ਆਏ ਨਾ ਸਵਾਦ, ਖੁੱਲੇ ਖੁੱਲੇ ਵਾਪਸ, ਕੋਈ ਦਿੱਕਤ ਨਹੀਂ।
ਹਾਂ, ਵਾਪਸ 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 ਕਰ, ਖੁੱਲੇ ਖਲਾਏ ਵਾਪਸ, ਪੇਮੈਂਟ ਸਾਰੀ, ਕੋਈ ਦਿੱਕਤ ਹੀ ਨਹੀਂ, ਮੈਂ ਕਿਹਾ ਬੇਫਿਕਰ ਹੋ ਕੇ।
ਠੀਕ ਹੈ ਜੀ।
ਆਹ ਮਸਾਲਾ ਗਰਮ ਮਸਾਲਾ।
ਹਾਂ।
ਗਰਮ ਮਸਾਲੇ ਦਾ ਕੀ ਕਾਰਨ ਹੈ? ਬੜੇ ਬੰਦੇ ਗਰਮ ਮਸਾਲੇ ਘਰੇ ਵੀ ਬਣਾ ਲੈਂਦੇ ਆਪਾਂ ਹਨਾ, ਬਹੁਤ ਬੰਦੇ ਲਿਆ ਕੇ ਪੀਸ ਵੀ ਲੈਂਦੇ ਆ, ਪਰ ਇਹਦੇ 'ਚ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਗਰਮ ਮਸਾਲਿਆਂ 'ਚ ਰੇਸ਼ੋ, ਵੀ ਕਿਹੜੀ ਚੀਜ਼ ਕਿੰਨੀ ਰੇਸ਼ੋ 'ਚ ਪੈਣੀ ਹੈ, ਕਿਹੜੀ ਚੀਜ਼ ਕਿੰਨੀ ਰੇਸ਼ੋ 'ਚ ਪੈਣੀ ਹੈ ਹਨਾ।
ਹੂੰ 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 ਫਾਰਮੂਲਾ।
ਹਾਂ, ਇਸੇ ਤਰ੍ਹਾਂ ਹੀ ਜੀਰਾ ਹੈ।
ਹੂੰ
ਇਹ ਜੀਰਾ ਤੁਸੀਂ ਆਹ ਦਿਖਾ ਨੇੜੇ ਕਰਕੇ, ਜਿਵੇਂ ਬਾਸਮਤੀ ਝੋਨਾ ਹੁੰਦਾ, ਉਹਦੇ ਨਾਲ ਨਾਕੂ ਹੁੰਦੇ ਆ, ਵੀ ਉਹ ਮੁੱਛਲ ਕਹਿੰਦੇ ਆਪਾਂ ਉਹਨੂੰ ਹਨਾ, ਮੁੱਛਾਂ ਨਾਲ ਹੱਥੀਂ ਵੱਢੇ ਵੇ ਜਿਵੇਂ, ਉਸ ਤਰ੍ਹਾਂ ਦਾ ਦੇਸੀ ਜੀਰਾ 50% 60% ਜੀਰੇ ਦੇ ਨਾਲ ਤੁਹਾਨੂੰ ਨਾਕੂ ਜੇ ਮਿਲਣਗੇ
ਹੂੰ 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 ਮਤਲਬ ਵੀ ਰਾਜਸਥਾਨ ਦੇ ਟਿੱਬਿਆਂ ਤੋਂ ਜੀਰਾ ਲਿਆਂਦਾ, ਜਿਹੜੇ ਲੋਕ ਰੇਹ ਸਪਰੇਅ ਕੋਈ ਚੀਜ਼ ਹਾਈਬ੍ਰਿਡ ਜਾਣਦੇ ਨਹੀਂ।
ਪਿਓਰ ਟਿੱਬਿਆਂ ਦਾ ਜਿਹੜਾ। ਹਾਂ, ਉਹ ਭੇਡਾਂ ਦੀ ਰੇਹ ਪਾ ਕੇ ਕੱਲੀ ਬੀਜਦੇ ਆ।
ਅੱਛਾ ਬਾਬਾ, ਜੀਰਾ ਇੰਨਾ ਵਧੀਆ ਮੈਂ ਤਾਂ ਦੇਖਿਆ, ਚੁੰਡੀ ਭਰ ਕੇ ਡੋਲ ਦਿੱਤਾ ਵੀ ਹੱਥਾਂ 'ਚ ਸਮੈਲ।
ਹਾਂ, ਸਮੈਲ ਨਹੀਂ ਆ। ਹਾਂ, ਸਮੈਲ ਨਹੀਂ ਜਾਂਦੀ।
ਹੂੰ ਉਹ ਤੋਂ ਅੱਗੇ ਜੀ?
ਉਦੋਂ ਬਾਅਦ ਬੇਸਣ ਹੈ। ਇਹ ਬੇਸਣ ਜਿਹਦਾ ਪੈਕਟ ਹੈ, ਆਪਾਂ ਨੂੰ ਐਂ ਲੱਗਦਾ ਜਿਵੇਂ 1.5 ਕਿਲੋ ਦਾ ਹੁੰਦਾ ਹੈ, ਇਹ ਕਿਲੋ।
ਕਾਰਨ?
ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੈ ਵੀ ਇਹ ਸਲੋ ਚੱਕਰਾਂ ਦੀਆਂ ਚੱਕੀਆਂ ਜਿਹੜੀਆਂ, ਉਹਨਾਂ ਨਾਲ ਪੀਸਿਆ ਗਿਆ, ਇਹਦੇ 'ਚ ਘਣਤਾ ਵੱਧ ਜਾਂਦੀ ਇਹਦੀ, ਹਨਾ।
ਓਕੇ ਓਕੇ,
ਐਸੇ ਤਰ੍ਹਾਂ ਹੀ ਮਲਟੀਗ੍ਰੇਨ ਆਟਾ, ਇਹ ਵੀ ਉਸੇ ਤਰ੍ਹਾਂ ਹੀ ਹੈ।
ਠੀਕ ਹੈ। ਇਹਦੇ 'ਚ ਕੀ ਕੀ ਪਾਇਆ ਗਿਆ ਜੀ?
ਇਹਦੇ 'ਚ ਕਣਕ ਤੋਂ ਬਿਨਾ ਜਵਾਰ, ਛੋਲੇ, ਚਨਾ ਦਾਲ, ਜੌਂ, ਰਾਗੀ, ਸੋਇਆਬੀਨ, ਕੰਗਣਾ, ਹਰੀ ਕੰਗਣੀ, ਪੀਲੀ ਕੰਗਣੀ, ਸੁਆਂਗ, ਕੁਟਕੀ।
ਠੀਕ ਹੈ। ਬਾਜਰਾ ਸਰਦੀ 'ਚ ਪੈਂਦਾ।
ਹਾਂ, ਬਾਜਰਾ ਸਰਦੀ 'ਚ ਪੈਂਦਾ। ਆਹ ਛੋਲੇ ਆ ਬਰੀਕ, ਜਿਹੜੇ ਸਹੀ ਪਿਓਰ ਦੇਸੀ ਛੋਲੇ ਕਹਿੰਦੇ ਆ ਰਾਜਸਥਾਨ ਦੇ, ਹਨਾ।
ਅੱਛਾ ਜੀ, ਹਾਂਜੀ ਜੀ। ਅੱਛਾ, ਜਿਹੜੇ ਰਾਜਸਥਾਨੀ ਛੋਲੇ ਵੀ ਬਿਨਾਂ ਰੇਹ ਸਪਰੇ ਤੋਂ।
ਇਹ ਵੀ ਹਾਂ ਬਿਨਾਂ ਰੇਹ ਸਪਰੇ ਤੋਂ।
ਅੱਛਾ ਬਾਬਾ, ਗੱਲ ਕਰੀਏ ਰੇਟ ਨਾ ਤੁਹਾਡਾ ਮਹਿੰਗਾ ਹੋਵੇ, ਤੁਸੀਂ ਇੰਨੇ ਗੁਣ ਤਾਂ ਗਿਣਿਆ ਤੇ
ਰੇਟ ਤੁਹਾਨੂੰ ਇੱਕ ਵਾਰੀ ਲੱਗੂ ਬਾਜ਼ਾਰ ਨਾਲੋਂ ਵੀ ਆਪਣੇ 20-30 ਰੁਪਏ ਵੱਧ ਲਾ ਗਏ, ਬਾਹਲੇ ਨਹੀਂ, 20-30 ਰੁਪਏ।
ਮਾੜਾ ਮੋਟਾ। ਹੂੰ ਹੂੰ
ਪਰ ਕੁਆਲਿਟੀ ਵਾਈਜ਼ ਜਦੋਂ ਤੁਸੀਂ ਵਰਤੋਗੇ, ਆਹ ਮੰਨ ਲਓ ਸਪੋਜ਼ ਕਰ ਲਓ ਅੱਧਾ ਕਿਲੋ ਹਲਦੀ ਆ, ਜਿਹੜੀ ਹਲਦੀ ਦੂਜੀ ਹੈ ਬਾਜ਼ਾਰੂ ਆ ਜਾਂ ਕੋਈ ਕੈਮੀਕਲ ਰਲੇ ਵੇ, ਪਹਿਲੀ ਗੱਲ ਤਾਂ ਉਹ ਜ਼ਹਿਰ ਹੈ, ਉਹਦਾ ਇਹਦੇ ਨਾਲ ਮੁਕਾਬਲੇ ਨਹੀਂ, ਸਿਹਤ ਤੋਂ ਉੱਤੇ ਕੁਝ ਵੀ ਨਹੀਂ।
ਹੂੰ ਹੂੰ ਸਿਹਤ ਤੋਂ ਉੱਤੇ ਕੁਛ ਨਹੀਂ। ਹਾਂ। ਹੂੰ
ਦੂਜੀ ਗੱਲ, ਜੇ ਉਹ ਪੌਣਾ ਕਿਲੋ ਲੱਗੂਗੀ ਜਾਂ ਕਿਲੋ ਲੱਗੂਗੀ ਤਾਂ ਅਸੀਂ ਗਾਰੰਟੀ ਕਰਦੇ ਹਾਂ ਵੀ ਅੱਧਾ ਕਿਲੋ ਲੱਗੂਗੀ।
ਹੂੰ ਠੀਕ ਹੈ।
ਹਾਂ, ਬਾਕੀ ਆਪਣੇ ਕੋਲੇ ਕੋਕੋਨਟ ਆਇਲ, ਬਦਾਮ ਦਾ ਤੇਲ ਆ ਜਾਓ, ਉਹ ਵੀ ਹੈਗਾ, ਦਿਖਾ ਦਿੰਦੇ ਤੁਹਾਨੂੰ।
ਉਰੇ ਲਿਆ ਬਾਬਾ। ਤੇ ਬਾਈ ਜੀ, ਅਸੀਂ ਵੀ ਘਰੇ ਵਰਤੇ ਆ ਮਸਾਲੇ, ਇਹ ਇੱਕ ਨੰਬਰ ਹੈ। ਤੁਸੀਂ ਘਰੇ ਬੈਠੇ ਮੰਗਵਾ ਵੀ ਸਕਦੇ ਹੋ, ਨੰਬਰ ਚੱਲੀ ਜਾਂਦੇ ਆ, ਨੰਬਰ ਤੇ ਸੰਪਰਕ ਕਰ ਲਓ।
ਹਾਂਜੀ,
ਅੱਛਾ, ਆਹ ਕੀ ਲਿਆ ਬਾਬਾ?
ਇਹ ਬਦਾਮ ਦਾ ਤੇਲ ਹੈ।
ਬਦਾਮ ਦਾ ਤੇਲ ਕਿਵੇਂ ਕੱਢਿਆ ਇਹ?
ਇਹ ਵੀ ਕੋਲਡ ਪ੍ਰੈਸ ਕੋਲੂ ਨਾਲ ਕੱਢਿਆ ਗਿਆ, ਸਹੀ ਮੈਨੇ 3500 ਰੁਪਏ ਲੀਟਰ ਤੇਲ ਹੈ ਇਹ।
ਅੱਛਾ, ਠੀਕ ਹੈ।
ਹਾਂ, ਵਧੀਆ ਜਿਹੜੇ ਪੂਰੇ ਟੌਪ ਕੁਆਲਿਟੀ ਦੇ ਬਦਾਮ ਹੁੰਦੇ ਆ, ਉਹਨਾਂ ਬਦਾਮਾਂ ਦਾ ਤੇਲ ਹੈ।
ਹੂੰ
ਆਹ ਕੋਕੋਨਟ ਆਇਲ ਹੈ।
ਠੀਕ ਹੈ।
ਕੋਕੋਨਟ ਆਇਲ ਆਮ ਵੀ ਮਿਲੀ ਜਾਂਦੇ ਨਾ, ਇਹ ਕੋਲਡ ਪ੍ਰੈਸ ਕੀਤਾ ਹੋਇਆ, ਜਦੋਂ ਤੁਸੀਂ ਵਰਤੋਗੇ ਤੁਹਾਨੂੰ ਪਤਾ ਲੱਗੂਗਾ, ਹਨਾ।
ਹੂੰ ਠੀਕ ਹੈ, ਠੀਕ ਹੈ, ਠੀਕ
ਇਹ ਬਗੈਰ ਸਲਫਰ ਤੋਂ ਹੈ। ਜਿਹੜੀ ਖੋਪੇ ਦੀ ਠੂਠੀ ਇੱਕ ਤਾਂ ਆਪਣੇ ਆਮ ਆਉਂਦੀ ਹੈ, ਡਿੱਪ ਕਰਕੇ ਸਲਫਰ 'ਚ ਵੀ ਖਰਾਬ ਨਾ ਹੋਵੇ, ਉਹ ਚਿੜੀ ਜੀ ਹੋ ਜਾਂਦੀ ਹੈ, ਹਨਾ। ਇਹ ਇਹੋ ਜਿਹੀ ਖੋਪੇ ਦਾ ਜਿਹੜਾ ਐ ਮੁਲਾਇਮ ਖੋਪਾ ਹੱਥ ਨਾਲ ਐ ਮੁੜਦਾ, ਉਹ ਖੋਪੇ ਦਾ।
ਠੀਕ ਹੈ। ਘਰੇ ਵੀ ਭੇਜ ਦੋਗੇ ਬਾਬਾ?
ਹਾਂ, ਘਰੇ ਵੀ ਭੇਜ ਦਿਆਂਗੇ ਜੀ।
ਅੱਛਾ, ਇੱਕ ਤੁਹਾਡੀ ਗ੍ਰੀਨ ਟੀ ਬੜੀ ਮਸ਼ਹੂਰ ਆ, ਉਹ ਮੜੀ ਦੱਸੂ ਹੀ ਦੱਸ ਹੀ ਦਿਓ ਚਲੇ।
ਹਾਂ, ਗ੍ਰੀਨ ਟੀ ਹੈ ਆਪਣੇ ਕੋਲੇ 1000 ਰੁਪਏ ਕਿਲੋ ਦੇ ਹਿਸਾਬ ਨਾਲ, ਉਹ 100 ਰੁਪਏ ਦੀ ਪੈਕਿੰਗ ਵੀ।
ਹਾਂ, ਕਹਿੰਦੇ ਗਰਮ ਪਾਣੀ ਚ ਪਾਏ ਤਾਂ ਹਰੀਆਂ ਪੱਤੀਆਂ ਹੋ ਜਾਂਦੀਆਂ।
ਹਾਂ, ਹਰੀਆਂ ਪੱਤੀਆਂ ਹੋ ਜਾਂਦੀਆਂ।
100 ਰੁਪਏ ਦੀ ਪੈਕਿੰਗ ਆ।
ਹਾਂ, ਉਹ ਆਪਾਂ ਪਿਓਰ ਗ੍ਰੀਨ ਟੀ ਹੈ।
ਅਸਲ ਚ ਪਿਓਰ ਗ੍ਰੀਨ ਟੀ ਆ ਜਿਹੜੀ ਉਹ ਮੇਲੇ 'ਚ ਬਹੁਤ ਤੁਸੀਂ ਵਿਕੀ ਤੇ ਪਸੰਦ ਕਰੀ ਹੈ ਨਾ।
ਹਾਂ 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 ਹਾਂ, ਹੁਣ ਵੀ ਆਪਣੇ ਕੋਲੇ ਬਹੁਤ ਸੇਲ ਚ ਆ ਉਹ ਤਾਂ।
ਠੀਕ ਹੈ। ਤੇ ਬਾਬਾ ਜੀ, ਪਹੁੰਚਾ ਦਿੰਦੇ ਹੋ ਘਰੇ?
ਹਾਂ, ਘਰੇ ਪਹੁੰਚਾ ਦਿੰਦੇ।
ਠੀਕ ਹੈ। ਤੇ ਕਿਵੇਂ ਭੇਜਦੇ, ਕੋਰੀਅਰ ਰਾਹੀਂ ਜਾਂ
ਕੋਰੀਅਰ ਵੀ ਕਰ ਦਿੰਦੇ ਆ, ਜਿਵੇਂ ਕੋਈ ਲੁਧਿਆਣੇ ਪਟਿਆਲੇ ਸਿੱਧੀ ਇੱਥੋਂ ਬੱਸ ਜਾਂਦੀ ਹੈ ਤਾਂ ਉਹ ਅਗਲਾ ਟਿਕਾਣਾ ਦੱਸ ਦਿੰਦਾ, ਇੱਥੋਂ ਬੱਸ ਨੂੰ ਫੜਾ ਦਿੰਦੇ ਆ ਪੈਕ ਕਰਕੇ।
ਬਸ? ਠੀਕ ਹੈ, ਠੀਕ ਹੈ। ਆਉਣ ਵਾਲੇ ਸਮੇਂ 'ਚ ਹੋਰ ਵੀ ਕੋਈ ਤਰੀਕਾ ਨਵਾਂ ਉਹ ਕਰੋਗੇ?
ਹਾਂ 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 ਹਾਂ, ਕੋਰੀਅਰ ਦਾ ਵੀ ਦੇਖਦੇ ਆ ਸਿਸਟਮ,
ਤੇ ਅੱਛਾ, ਇਹ ਕੋਈ ਮਰਜ਼ੀ ਲਿਜਾ ਕੇ ਇੱਕ ਦੋ ਦਿਨ ਖਾ ਕੇ ਤੇ ਨੁਕਸ ਦੱਸ ਦੇ।
ਵਰਤ ਕੇ ਦੇਖ ਸਕਦਾ ਹੈ।
ਤੇ ਇਹ ਘਿਓ ਤਾਂ ਬਾਬਾ ਜਿਹੜੇ ਸ਼ੁੱਧ ਦੇਸੀ ਘਿਓ ਆ ਘਰ ਦਾ, ਉਹਦਾ ਕਹਿੰਦੇ 25-2500 ਨੂੰ ਵੀ ਲੋਕ ਖਰੀਦੀ ਜਾਂਦੇ ਆ।
ਹਾਂ ਹਾਂ, ਬਹੁਤ ਥਾਈਂ।
ਤੁਹਾਡਾ ਕੀ ਰੇਟ ਹੈ?
ਘਿਓ ਆਪਣਾ ਤਾਂ 1000 ਰੁਪਏ ਕਿਲੋ ਘਿਓ ਹੈ।
ਇਹ ਗਾਵਾਂ ਦਾ, ਮੱਝਾਂ ਦਾ?
ਇਹ ਮਿਕਸ ਹੈ ਗਾਵਾਂ ਮੱਝਾਂ ਦਾ।
ਮਿਕਸ।
ਹਾਂ,
ਠੀਕ ਹੈ। ਲੈ ਮਿੱਤਰੋ, ਚੰਗਾ ਖਾਓ, ਥੋੜਾ ਖਾਓ, ਸ਼ੁੱਧ ਖਾਓ ਤੇ ਇਹਨਾਂ ਚੀਜ਼ਾਂ ਨਾਲ ਬੜਾ ਫਰਕ ਨਹੀਂ ਪੈਂਦਾ। ਤੁਸੀਂ ਇੱਕ ਵਾਰੀ ਮੰਗਵਾ ਕੇ ਦੇਖੋ, ਪੈਸੇ ਤੁਸੀਂ ਬਹੁਤ ਕਮਾਈ ਜਾਂਦੇ ਹੋ ਹਨਾ, ਤੇ ਆਪਣੀ ਸਿਹਤ ਵਾਸਤੇ ਕਿਰਸ ਨਾ ਕਰੋ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।
ਇਹ 150 ਰੁਪਏ ਦਾ ਪੈਕਟ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ। ਆਹ ਨੰਬਰ ਚੱਲੇ ਇਹਦੇ ਤੇ ਸੰਪਰਕ ਕਰ ਲਓ ਜੀ। ਤੇ ਘਰਾੜਾ ਤੁਹਾਨੂੰ ਪਤਾ ਹੀ ਆਪਣਾ ਕਿੱਥੇ ਹੈ।